ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਜੋ ਲੜੀਵਾਰ ਚੱਲ ਰਹੀ ਸੁਖਮਨੀ ਸਾਹਿਬ ਜੀ ਵਿਆਖਿਆ ਹੈ, ਆਓ ਅੱਜ ਆਪਾਂ ਗਿਆਰ੍ਹਵੀਂ ਅਸ਼ਟਪਦੀ ਦੀ ਵਿਆਖਿਆ ਆਰੰਭ ਕਰਦੇ ਹਾਂ ਜੀ। ਸ਼ਲੋਕ। ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਏ। ਕਰਨ ਕਰਾਉਣ ਵਾਲਾ ਇੱਕੋ ਪ੍ਰਭੂ ਹੈ, ਦੂਜਾ ਹੋਰ ਕੋਈ ਨਹੀਂ ਹੈ। ਨਾਨਕ ਤਿਸ ਬਲਿਹਾਰਨੇ ਜਲ ਥਲ ਮਹੀਅਲ ਹੋਏ। ਮੈਂ ਉਸ ਤੋਂ ਬਲਿਹਾਰ ਜਾਂਦਾ ਹਾਂ ਜੋ ਜਲ, ਥਲ ਤੇ ਪ੍ਰਿਥਵੀ ਆਕਾਸ਼ ਵਿੱਚ ਪੂਰਨ ਹੈ। ਅਸ਼ਟਪਦੀ। ਕਰਨ ਕਰਾਵਨ ਕਰਨੇ ਜੋਗ, ਜੋ ਤਿਸ ਭਾਵੇ ਸੋਈ ਹੋਗ। ਕਰਨ ਕਰਾਉਣ ਵਾਲਾ ਕਰਨ ਨੂੰ ਸਮਰੱਥ ਹੈ, ਜੋ ਉਸ ਨੂੰ ਭਾਉਂਦਾ ਹੈ ਉਹੀ ਹੁੰਦਾ ਹੈ। ਖਿਨ ਮੈਂ ਥਾਪ ਉਥਾਪਨ ਹਾਰਾ, ਅੰਤ ਨਹੀਂ ਕਿਛ ਪਾਰਾਵਾਰਾ। ਛਿਨ ਵਿੱਚ ਰਚ ਕੇ ਨਾਸ਼ ਕਰਨ ਵਾਲਾ ਹੈ, ਉਸ ਦੇ ਪਾਰ ਉਰਾਰ ਦਾ ਕੋਈ ਅੰਤ ਨਹੀਂ ਹੈ। ਹੁਕਮੇ ਧਾਰ ਅਦਰ ਰਹਾਵੇ, ਹੁਕਮੇ ਉਪਜੇ ਹੁਕਮ ਸਮਾਵੇ। ਹੁਕਮ ਵਿੱਚ ਰਚ ਕੇ ਬਿਨਾਂ ਆਸਰੇ ਟਿਕਾ ਰੱਖਦਾ ਹੈ। ਉਹ ਹੁਕਮ ਵਿੱਚ ਪੈਦਾ ਹੁੰਦਾ ਹੈ ਤੇ ਹੁਕਮ ਵਿੱਚ ਹੀ ਸਮਾਉਂਦਾ ਹੈ। ਹੁਕਮੇ ਊਚ ਨੀਚ ਬਿਵਹਾਰ, ਹੁਕਮੇ ਅਨਕ ਰੰਗ ਪ੍ਰਕਾਰ। ਹੁਕਮ ਵਿੱਚ ਹੀ ਉਸ ਉੱਚੇ ਦੇ ਨੀਚੇ ਵਿਹਾਰ ਹੁੰਦੇ ਹਨ, ਹੁਕਮ ਵਿੱਚ ਹੀ ਅਨੇਕ ਪ੍ਰਕਾਰ ਦੇ ਰੰਗ ਹਨ। ਕਰ ਕਰ ਦੇਖੇ ਆਪਣੀ ਵਡਿਆਈ, ਨਾਨਕ ਸਭ ਮਹਿ ਰਿਹਾ ਸਮਾਈ। ਆਪਣੀ ਮਹਿਮਾ ਨੂੰ ਕਰ ਸਕਦੇ ਵੇਖਦਾ ਹੈ, ਉਹ ਸਭ ਵਿੱਚ ਸਮਾ ਰਿਹਾ ਹੈ। ਪ੍ਰਭ ਭਾਵੇ ਮਾਨੁਖ ਗਤ ਪਾਵੇ, ਪ੍ਰਭ ਭਾਵੇ ਤਾਂ ਪਾਥਰ ਤਰਾਵੇ। ਪ੍ਰਭੂ ਨੂੰ ਭਾਵੇ ਤਾਂ ਪੁਰਸ਼ ਮੁਕਤੀ ਪਾਉਂਦਾ ਹੈ, ਪ੍ਰਭੂ ਨੂੰ ਭਾਵੇ ਤਾਂ ਪੱਥਰਾਂ ਨੂੰ ਤਾਰ ਦਿੰਦਾ ਹੈ। ਪ੍ਰਭ ਭਾਵੇ ਬਿਨ ਸਾਸ ਤੇ ਰਾਖੇ, ਪ੍ਰਭ ਭਾਵੇ ਤਾਂ ਹਰ ਗੁਣ ਭਾਖੇ। ਪ੍ਰਭੂ ਨੂੰ ਭਾਵੇ ਤਾਂ ਬਿਨਾਂ ਸੁਆਸਾਂ ਤੋਂ ਰੱਖ ਲੈਂਦਾ ਹੈ, ਪ੍ਰਭੂ ਨੂੰ ਭਾਵੇ ਤਾਂ ਪੁਰਸ਼ ਹਰੀ ਦੇ ਗੁਣ ਗਾਉਂਦਾ ਹੈ। ਪ੍ਰਭ ਭਾਵੇ ਤਾਂ ਪਤਿਤ ਉਧਾਰੇ, ਆਪ ਕਰੇ ਆਪਨ ਵਿਚਾਰੇ। ਪ੍ਰਭੂ ਨੂੰ ਭਾਵੇ ਤਾਂ ਪਾਪੀਆਂ ਦਾ ਉਧਾਰ ਕਰ ਦਿੰਦਾ ਹੈ, ਆਪ ਕਰਦਾ ਹੈ, ਆਪ ਹੀ ਵਿਚਾਰਦਾ ਹੈ। ਦੋਹਾਂ ਸਿਰਿਆਂ ਕਾ ਆਪ ਸੁਆਮੀ, ਖੇਲੇ ਬਿਗਸੇ ਅੰਤਰਜਾਮੀ। ਦੋਹਾਂ ਸਿਰਿਆਂ ਲੋਕ ਪਰਲੋਕ ਦਾ ਆਪ ਹੀ ਮਾਲਕ ਹੈ, ਅੰਤਰਜਾਮੀ ਖੇਡਾਂ ਖੇਡਦਾ ਹੈ, ਪ੍ਰਸੰਨ ਹੁੰਦਾ ਹੈ। ਜੋ ਭਾਵੇ ਸੋ ਕਾਰ ਕਰਾਵੇ, ਨਾਨਕ ਸ੍ਰਿਸ਼ਟੀ ਅਵਰ ਨ ਆਵੈ। ਜੋ ਉਸ ਨੂੰ ਪਾਉਂਦਾ ਹੈ ਉਹੀ ਕਾਰ ਕਰਾਉਂਦਾ ਹੈ, ਐਸਾ ਹੋਰ ਦੂਜਾ ਕੋਈ ਨਹੀਂ ਨਜ਼ਰ ਆਉਂਦਾ।
ਕਹੋ ਮਨੁਖ ਤੇ ਕਿਆ ਹੋਇ ਆਵੈ, ਜੋ ਤਿਸ ਭਾਵੇ ਸੋਈ ਕਰਾਵੈ। ਦੱਸੋ ਆਦਮੀ ਤੋਂ ਕੀ ਹੋ ਸਕਦਾ ਹੈ? ਜੋ ਉਸ ਨੂੰ ਭਾਉਂਦਾ ਹੈ ਉਹੀ ਕਰਾਉਂਦਾ ਹੈ। ਇਸ ਕੇ ਹੱਥ ਹੋਏ ਤਾਂ ਸਭ ਕਿਛ ਲੇ, ਜੋ ਤਿਸ ਭਾਵੇ ਸੋਈ ਕਰੇ। ਜੇ ਮਨੁੱਖ ਦੇ ਵੱਸ ਵਿੱਚ ਹੋਵੇ ਤਾਂ ਸਭ ਕੁਛ ਲੈ ਲਵੇ। ਜੋ ਉਸ ਪ੍ਰਭੂ ਨੂੰ ਭਾਉਂਦਾ ਹੈ ਉਹੀ ਕਰਦਾ ਹੈ। ਅਨਜਾਨਤ ਬਿਖਿਆ ਮੈਂ ਰਚੈ, ਜੇ ਜਾਣਤ ਆਪਨ ਆਪ ਬਚੈ। ਨਾ ਜਾਣਨ ਕਰਕੇ ਜੀਵ ਬੁਰਾਈਆਂ ਵਿੱਚ ਰਚਦਾ ਹੈ। ਜੇ ਜਾਣਦਾ ਹੋਵੇ ਤਾਂ ਆਪਣਾ ਆਪ ਬਚਾ ਲਵੇ। ਭਰਮੇ ਭੂਲਾ ਦਹਿ ਦਿਸ ਧਾਵੇ, ਨਿਮਖ ਮਾਹੇ ਚਾਰ ਕੁੰਟ ਫਿਰ ਆਵੇ। ਭਰਮ ਵਿੱਚ ਭੁੱਲਾ ਦਸਾਂ ਦਿਸ਼ਾਵਾਂ ਵਿੱਚ ਦੌੜਦਾ ਹੈ, ਛਿਨ ਵਿੱਚ ਚਾਰ ਕੁੰਟਾਂ ਵਿੱਚ ਫਿਰ ਆਉਂਦਾ ਹੈ। ਕਰ ਕਿਰਪਾ ਜਿਸ ਆਪਣੀ ਭਗਤ ਦੇ, ਨਾਨਕ ਤੇ ਜਨ ਨਾਮ ਮਿਲੇ। ਕਿਰਪਾ ਕਰਕੇ ਜਿਨ੍ਹਾਂ ਨੂੰ ਆਪਣੀ ਭਗਤੀ ਦਿੰਦਾ ਹੈ, ਉਹ ਪੁਰਸ਼ ਨਾਲ ਵਿੱਚ ਮਿਲ ਜਾਂਦੇ ਹਨ। ਉਹ ਪੁਰਸ਼ ਨਾਮ ਵਿੱਚ ਮਿਲ ਜਾਂਦੇ ਹਨ। ਖਿਨ ਮੈਂ ਨੀਚ ਕੀਟ ਕੋ ਰਾਜ, ਪਾਰ ਬ੍ਰਹਮ ਗਰੀਬ ਨਿਵਾਜ। ਛਿਨ ਵਿੱਚ ਹੀ ਨੀਚ ਕੀੜੇ ਨੂੰ ਰਾਜ ਦੇ ਦਿੰਦਾ ਹੈ। ਪਰਮੇਸ਼ਰ ਗਰੀਬਾਂ ਨੂੰ ਨਿਵਾਜਣ ਵਾਲਾ ਹੈ। ਜਾ ਕਾ ਸ੍ਰਿਸ਼ਟ ਕਛਹੂ ਨਾ ਆਵੇ। ਜਿਸ ਦਾ ਕੁਝ ਵੀ ਨਜ਼ਰ ਨਾ ਆਉਂਦਾ ਹੋਵੇ। ਤਿਸ ਤਤਕਾਲ ਦੈ ਦਿਸ ਪ੍ਰਗਟਾਵੇ। ਉਸ ਨੂੰ ਛਿਨ ਵਿੱਚ ਦਸਾਂ ਦਿਸ਼ਾਵਾਂ ਵਿੱਚ ਪ੍ਰਗਟ ਕਰ ਦਿੰਦਾ ਹੈ। ਜਾ ਕੋ ਆਪਣੀ ਕਰੇ ਬਖਸ਼ੀਸ। ਜਿਸ ਨੂੰ ਆਪਣੀ ਬਖਸ਼ਿਸ਼ ਕਰਦਾ ਹੈ। ਤਾ ਕਾ ਲੇਖਾ ਨਾ ਗਣੇ ਜਗਦੀਸ਼, ਜੀਉ ਪਿੰਡ ਸਭ ਤਿਸ ਕੀ ਰਾਸ। ਜਗਤ ਦਾ ਮਾਲਕ ਉਸ ਦਾ ਲੇਖਾ ਨਹੀਂ ਗਿਣਦਾ। ਜਿੰਦ ਤੇ ਸਰੀਰ ਆਦਿਕ ਸਭ ਉਸ ਦੀ ਪੂੰਜੀ ਹਨ। ਘਟ ਘਟ ਪੂਰਨ ਬ੍ਰਹਮ ਪ੍ਰਗਾਸ। ਪੂਰਨ ਬ੍ਰਹਮ ਦਾ ਹਰੇਕ ਸਰੀਰ ਵਿੱਚ ਪ੍ਰਕਾਸ਼ ਹੈ। ਆਪਣੀ ਬਣਤ ਆਪ ਬਣਾਈ, ਨਾਨਕ ਜੀਵੇ ਦੇਖ ਵਡਾਈ। ਉਸ ਨੇ ਆਪਣੀ ਬਣਤਰ ਆਪ ਹੀ ਬਣਾਈ ਹੈ। ਮੈਂ ਉਸ ਦੀ ਵਡਿਆਈਆਂ ਨੂੰ ਵੇਖ ਕੇ ਜਿਉਂਦਾ ਹਾਂ। ਇਸ ਦਾ ਬਲ ਨਾਹੀ ਇਸ ਹਾਥ। ਇਸ ਜੀਵ ਦਾ ਜ਼ੋਰ ਇਸ ਦੇ ਹੱਥ ਵਿੱਚ ਨਹੀਂ ਹੈ। ਕਰਨ ਕਰਾਵਨ ਸਰਬ ਕੋ ਨਾਥ, ਆਗਿਆਕਾਰੀ ਬਪੁਰਾ ਜੀਉ। ਕਰਨ ਕਰਾਵਣ ਵਾਲਾ ਸਭ ਉਹ ਮਾਲਕ ਹੈ। ਜੀਵ ਵਿਚਾਰਾ ਆਗਿਆ ਦੇ ਮੰਨਣ ਵਾਲਾ ਹੈ। ਜੋ ਤਿਸ ਭਾਵੇ ਸੋਈ ਫੁਨ ਥੀਓ। ਜੋ ਉਸ ਨੂੰ ਭਾਉਂਦਾ ਹੈ ਉਹ ਫਿਰ ਹੀ ਆਉਂਦਾ ਹੈ। ਕਬਹੂ ਊਚ ਨੀਚ ਮੈਂ ਬਸੈ, ਕਬਹੂ ਸੋਗ ਹਰਖ ਰੰਗ ਹਸੈ। ਕਦੀ ਉੱਚੀ ਤੇ ਕਦੀ ਨੀਵੀਂ ਦਸ਼ਾ ਵਿੱਚ ਵਸਦਾ ਹੈ। ਕਦੀ ਸ਼ੋਕ ਤੇ ਕਦੀ ਖੁਸ਼ੀ ਦੇ ਰੰਗ ਵਿੱਚ ਵਸਦਾ ਹੱਸਦਾ ਹੈ। ਕਬਹੂ ਨਿੰਦ ਚਿੰਦ ਵਿਵਹਾਰ।
ਕਬਹੂ ਉਭ ਆਕਾਸ ਪਿਆਲ। ਕਦੀ ਨਿੰਦਾ ਤੇ ਕਦੀ ਵਡਿਆਈ ਦਾ ਵਿਹਾਰ ਕਰਦਾ ਹੈ, ਕਦੀ ਉੱਚੇ ਆਕਾਸ਼ ਤੇ ਕਦੀ ਪਤਾਲ ਵਿੱਚ ਪਤਾਲ 'ਚ ਜਾਂਦਾ ਹੈ। ਕਬਹੂ ਬੇਤਾ ਬ੍ਰਹਮ ਵਿਚਾਰ, ਕਬ ਨਾਨਕ ਆਪ ਮਿਲਾਵਨਹਾਰ। ਕਦੀ ਬ੍ਰਹਮ ਵਿਚਾਰ ਤੇ ਜਾਣਨ ਵਾਲਾ ਹੁੰਦਾ ਹੈ, ਆਪਣੇ ਨਾਲ ਮਿਲਾਵਣ ਵਾਲਾ ਉਹ ਆਪ ਹੀ ਹੈ। ਕਬਹੂ ਨਿਰਤ ਕਰੇ ਬਹੁ ਭਾਤ, ਕਬਹੂ ਸੋਏ ਰਹੇ ਦਿਨ ਰਾਤ। ਇਹ ਜੀਵ ਕਦੀ ਬਹੁਤ ਤਰ੍ਹਾਂ ਦੇ ਨਾਚ ਕਰਦਾ ਹੈ, ਕਦੀ ਦਿਨ ਰਾਤ ਸੁੱਤਾ ਹੀ ਰਹਿੰਦਾ ਹੈ। ਕਬਹੂ ਮਹਾ ਕ੍ਰੋਧ ਬਿਕਰਾਲ, ਕਬਹੂ ਸਭ ਕੀ ਹੋਤ ਰਵਾਲ। ਕਦੀ ਬਹੁਤ ਕ੍ਰੋਧ ਕਰਕੇ ਭਿਆਨਕ ਰੂਪ ਹੋ ਜਾਂਦਾ ਹੈ, ਕਦੀ ਸਭ ਦੇ ਪੈਰਾਂ ਦੀ ਖਾਕ ਹੋ ਜਾਂਦਾ ਹੈ। ਕਬਹੂ ਹੋਏ ਬਹੇ ਬੜ ਰਾਜਾ, ਕਬਹੂ ਪੇਖਾਰੀ ਨੀਚ ਕਾ ਸਾਜਾ। ਕਦੀ ਵੱਡਾ ਰਾਜਾ ਹੋ ਕੇ ਬੈਠਾ ਹੈ, ਕਦੀ ਨੀਚ ਮੰਗਤੇ ਦਾ ਬਾਣਾ ਪਹਿਨ ਲੈਂਦਾ ਹੈ। ਕਬਹੂ ਅਪਕੀਰਤ ਮੈਂ ਆਵੈ, ਕਬਹੂ ਭਲਾ ਭਲਾ ਕਹਾਵੇ। ਕਦੀ ਨਿੰਦਿਆ ਵਿੱਚ ਆ ਜਾਂਦਾ ਹੈ, ਕਦੀ ਚੰਗਾ ਚੰਗਾ ਕਹਾਉਂਦਾ ਹੈ। ਜਿਉ ਪ੍ਰਭ ਭਾਵੇ ਤਿਵ ਹੀ ਰਹੇ, ਗੁਰ ਪ੍ਰਸਾਦ ਨਾਨਕ ਸੱਚ ਕਹੇ। ਜਿਵੇਂ ਪ੍ਰਭੂ ਕਰ ਰੱਖਦਾ ਹੈ ਤਿਵੇਂ ਹੀ ਜੀਵ ਰਹਿੰਦਾ ਹੈ। ਗੁਰੂ ਦੀ ਕਿਰਪਾ ਨਾਲ ਪੁਰਸ਼ ਸੱਚ ਕਹਿੰਦਾ ਹੈ। ਕਬਹੂ ਹੋਏ ਪੰਡਤ ਕਰੇ ਬੇਖਾਨ, ਕਬਹੂ ਮੌਨ ਧਾਰੀ ਲਾਵੇ ਧਿਆਨ। ਕਦੀ ਪੰਡਤਾਂ ਕਦੀ ਪੰਡਤ ਹੋ ਕੇ ਉਪਦੇਸ਼ ਕਰਦਾ ਹੈ, ਕਦੀ ਚੁੱਪ ਵੱਟ ਕੇ ਸਮਾਧੀ ਲਾਉਂਦਾ ਹੈ। ਕਬੂ ਤਟ ਤਟ ਤੀਰਥ ਇਸਨਾਨ, ਕਬੂ ਸਿੱਧ ਸਾਧਕ ਮੁਖ ਗਿਆਨ। ਕਦੀ ਗਰੀਬਾਂ ਦੇ ਕਿਨਾਰੇ ਜਾ ਕੇ ਇਸ਼ਨਾਨ ਕਰਦਾ ਹੈ, ਕਦੀ ਤੀਰਥਾਂ ਦੇ ਕਿਨਾਰੇ ਜਾ ਕੇ ਇਸ਼ਨਾਨ ਕਰਦਾ ਹੈ, ਕਦੀ ਸਿੱਧ ਤੇ ਕਦੀ ਸਾਧਕ ਹੋ ਕੇ ਮੂੰਹ ਨਾਲ ਗਿਆਨ ਕਰਦਾ ਹੈ। ਕਬਹੂ ਕੀਟ ਹਸਤ ਪਤੰਗ ਹੋਏ ਜੀਆ, ਅਨਕ ਜੋਨ ਪਰਮੇ ਪਰਮੀਆ। ਕਦੀ ਕੀੜੀ, ਹਾਥੀ ਤੇ ਪਤੰਗਾ ਅਧਿਕ ਵੀ ਹੋ ਜਾਂਦਾ ਹੈ, ਅਨੇਕ ਜੂਨਾਂ ਵਿੱਚ ਭਰਮਾਇਆ ਹੋਇਆ ਪਾਉਂਦਾ ਹੈ। ਨਾਨਾ ਰੂਪ ਜਿਉ ਸੁਵਾਗੀ ਦਿਖਾਵੇ, ਜਿਉ ਪ੍ਰਭ ਭਾਵੇ ਤਿਵੇ ਨਚਾਵੇ। ਸੁਵਾਗੀ ਵਾਂਗੂ ਅਨੇਕਾਂ ਰੂਪ ਵਿਖਾਉਂਦਾ ਹੈ, ਜਿਵੇਂ ਪ੍ਰਭੂ ਨੂੰ ਭਾਉਂਦਾ ਹੈ ਤਿਵੇਂ ਹੀ ਨਚਾਉਂਦਾ ਹੈ। ਜੋ ਤਿਸ ਭਾਵੇ ਸੋਈ ਹੋਏ। ਜੋ ਉਸ ਨੂੰ ਭਾਉਂਦਾ ਹੈ ਉਹੀ ਕਰਦਾ ਹੈ। ਨਾਨਕ ਦੂਜਾ ਅਵਰ ਨਾ ਕੋਇ, ਕਬਹੂ ਸਾਧ ਸੰਗਤ ਇਹ ਪਾਵੈ। ਸਤਿਗੁਰੂ ਕਦੇ ਕਹਿੰਦੇ ਹਨ ਕਿ ਦੂਸਰਾ ਹੋਰ ਕੋਈ ਨਹੀਂ ਹੈ। ਕਦੀ ਇਹ ਆਪ ਨੂੰ ਸਾਧ ਸੰਗਤ ਵਿੱਚ ਪਾਉਂਦਾ ਹੈ। ਉਸ ਸਥਾਨ ਤੇ ਬਹੁਰ ਨ ਆਵੇ, ਅੰਤਰ ਹੋਏ ਗਿਆਨ ਪ੍ਰਗਾਸ। ਉਸ ਥਾਂ ਤੋਂ ਮੁੜ ਕੇ ਫਿਰ ਨਹੀਂ ਆਉਂਦਾ ਜਿਸ ਨੇ ਅੰਦਰ ਗਿਆਨ ਦਾ ਚਾਨਣ ਹੋ ਜਾਂਦਾ ਹੈ।
ਜਿਸ ਦੇ ਅੰਦਰ ਗਿਆਨ ਦਾ ਚਾਨਣ ਹੋ ਜਾਂਦਾ ਹੈ, ਉਸ ਸਥਾਨ ਕਾ ਨਹੀਂ ਵਿਨਾਸ਼। ਮਨ ਤਨ ਨਾਮ ਰਤੇ ਇਕ ਰੰਗ, ਉਸ ਥਾਂ ਅਵਸਥਾ ਨਾਲ ਨਾਸ਼ ਨਹੀਂ ਹੁੰਦਾ। ਸੋ ਮਨ ਤਨ ਕਰਕੇ ਟਿਕ ਨਾਲ ਨਾਮ ਰੰਗ ਵਿੱਚ ਰਤੇ ਹਨ। ਸਦਾ ਬਸੇ ਪਾਰਬ੍ਰਹਮ ਕੇ ਸੰਗ, ਜਿਉ ਜਲ ਮੇ ਜਲ ਆਏ ਖਟਾਨਾ। ਉਹ ਸਦਾ ਹੀ ਪਰਮੇਸ਼ਰ ਦੇ ਸੰਗ ਵਿੱਚ ਵਸਦੇ ਹਨ। ਜਿਵੇਂ ਪਾਣੀ ਵਿੱਚ ਆ ਕੇ ਪਾਣੀ ਮਿਲ ਜਾਂਦਾ ਹੈ, ਤਿਉ ਜੋਤੀ ਸੰਗ ਜੋਤ ਸਮਾਨਾ, ਮਿਟ ਗਏ ਗਵਨ ਪਾਏ ਬਿਸਰਾਮ। ਤਿਵੇਂ ਜੋਤੀ ਨਾਲ ਉਹਨਾਂ ਦੀ ਜੋਤ ਸਮਾ ਜਾਂਦੀ ਹੈ, ਆਉਣਾ ਜਾਣਾ ਮਿਟ ਜਾਂਦਾ ਹੈ ਤੇ ਟਿਕਾਉ ਪਾ ਲੈਂਦਾ ਹੈ। ਨਾਨਕ ਪ੍ਰਭ ਕੇ ਸਦ ਕੁਰਬਾਨ, ਮੈਂ ਪ੍ਰਭੂ ਤੋਂ ਸਦਾ ਕੁਰਬਾਨ ਜਾਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਾਤਾਰ ਤਿੰਨ ਅਸ਼ਟਪਦੀਆਂ ਜੋ ਇਸ ਵਕਤ ਕੀਤੀਆਂ ਹਨ, ਅਸ਼ਟਪਦੀਆਂ ਦੀ ਵਿਆਖਿਆ ਕਰਦਿਆਂ ਦਾਸ ਤੋਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹਨ। ਆਪ ਸਾਧ ਸੰਗਤ ਜੀ ਬਖਸ਼ਣਹਾਰ ਹੋ, ਬਖਸ਼ ਲੈਣਾ ਜੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।